ਨਸ਼ਾ ਸਾਡਾ ਇੱਕ ਦੁਸ਼ਮਣ ਆ, ਹਨਾ? ਜਿਵੇਂ ਦੁਸ਼ਮਣ ਨੂੰ ਗਲ ਨਹੀਂ ਲਾਉਂਦੇ, ਤਾਂ ਇਹ ਸਾਡੀ ਜ਼ਿੰਦਗੀ ਵੀ ਬਰਬਾਦ ਕਰ ਰਿਹਾ। ਇਹਦੇ ਵਿੱਚੋਂ ਨਿਕਲਣਾ ਹੀ, ਹਨਾ, ਅਸੀਂ ਕਹਿ ਦਈਏ ਕੋਈ ਇੱਕ ਬਹੁਤ ਵੱਡੀ ਗੱਲ ਆ ਤੇ ਅਸੀਂ ਨਿਕਲ ਸਕਦੇ ਹਾਂ ਨਾ, ਜਦੋਂ ਮੇਰੇ ਵਰਗੇ ਇਨਸਾਨ ਉੱਥੋਂ ਉੱਠ ਕੇ।
ਕੁਝ ਖਾਸ ਕਲਾ ਜਿੱਦਾਂ ਕਹਿੰਦੇ ਨਾ ਦਵਾਈ ਹੈਗੀ ਹੈ, ਦਾਰੂ ਕੀ ਹੈਗਾ ਜੀ, ਕਲਾ ਜਿਹਨਾਂ
ਸਾਡੇ ਕੋਲ ਜਿਹੜੀ ਇਹ ਦਵਾਈ ਆ ਜੀ, ਪਹਿਲੀ ਗੱਲ ਤਾਂ ਦੇਖੋ ਗਵਰਨਮੈਂਟ ਵੱਲੋਂ ਰਜਿਸਟਰਡ ਆ ਜੀ। ਇਹਦਾ ਕੋਰਸ ਵੱਧ ਤੋਂ ਵੱਧ ਜੀ 40 ਦਿਨ ਦਾ ਤੇ
ਪੇਜ ਬਣਾਇਆ, ਉਹ ਪੇਜ ਦੇਖਣਾ ਚਾਹੋਗੇ ਜੀ ਆਡੀਅੰਸ ਨੂੰ ਆਪਣੀ? ਹੁਣ ਕਹੂੰਗਾ ਇਸ ਪੇਜ ਨੂੰ ਫੋਲੋ ਕਰ ਲਿਓ ਤਾਂ ਕਿ ਤੁਹਾਨੂੰ ਕੁਝ ਇਹਨਾਂ ਦੀ ਵੀਡੀਓਜ਼ ਤੋਂ ਵੀ ਅਹਿਸਾਸ ਹੋਏਗਾ ਵੀ ਜਿੰਨਾ ਤੁਹਾਡਾ ਬਹੁਤ ਫਾਇਦਾ ਹੋ ਸਕਦਾ ਹੈ। ਤੇ ਭਾਜੀ, ਪੇਜ ਦਾ ਨਾਮ ਬੋਲ ਕੇ ਵੀ ਦੱਸ ਦਿਓ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੰਵਰਦੀਪ ਖੁਰਾਨਾ, welcome ਕਰਦੇ ਹਾਂ GurToy, ਜੋ ਆਪਣਾ ਬਚਪਨ ਯਾਦ ਦਿਲਾਏ। ਬਟ ਕਹਿੰਦੇ ਜ਼ਿੰਦਗੀ ਜਦੋਂ ਚੱਲਦੇ ਆ ਨਾ, ਕਈ ਤਰ੍ਹਾਂ ਦੀਆਂ ਪੀੜਾਂ, ਦੁੱਖ, ਸੰਕਟ ਆਉਂਦੇ ਨੇ, ਹੱਥ ਦੇ ਵਿੱਚ ਵੀ ਤੇ ਰੋਗ ਵੀ ਲੱਗਦੇ ਨੇ। ਜਦੋਂ ਵਾਰੀ ਆਂਦੀ ਇਨਸਾਨੀਅਤ ਦੇ ਉੱਤੇ, ਇਨਸਾਨ ਬਣਨ ਦੇ ਲਈ ਰੂਪ ਦੇ ਵਿੱਚ, ਮਤਲਬ ਚੰਗਾ ਇਨਸਾਨ ਜਿਹੜਾ ਹੁੰਦਾ ਨਾ, ਉਹਨੂੰ ਕਈ ਤਰ੍ਹਾਂ ਦੀ ਦੁਨੀਆ 'ਚ ਆ ਕੇ ਨਾ ਬਿਮਾਰੀਆਂ ਲੱਗਦੀਆਂ ਨੇ। ਉਹਨਾਂ ਨੂੰ ਠੀਕ ਕਰਨ ਲਈ ਦੁਨੀਆ ਦੇ ਵਿੱਚ ਕਹਿੰਦੇ ਪਦਾਰਥ ਐਸੇ ਬਣੇ ਨੇ ਵੀ ਕਹਿੰਦੇ ਨਾ ਉਸ ਚੀਜ਼ ਨੂੰ ਹੱਥ ਲਾਇਆ ਤੇ ਵੀ ਕਹਿੰਦੇ ਪੱਥਰ ਨੂੰ ਲਾਇਆ ਵੀ ਕਹਿੰਦੇ ਰੱਬ ਸੋਨਾ ਨਿਕਾਲ ਸਕਦਾ ਹੈ। ਤੇ ਮੈਂ ਮਾਣ ਨਾਲ ਕਹੂੰਗਾ ਐਸੇ ਸ਼ਖਸ ਵੀ ਦੁਨੀਆ ਜਿਹੜੇ ਬੈਠੇ ਨੇ, ਚੰਗੇ ਸੁਝਾਅ ਤੇ ਲੋਕਾਂ ਦੇ ਹਮਦਰਦ ਬਣਨਾ ਬਹੁਤ ਘੱਟ ਦੁਨੀਆ 'ਚ ਮਿਲਦੇ ਨੇ। ਤੇ ਜੇ ਗੱਲ ਕਰੀਏ ਉਸ ਡਾਕਟਰ ਦੀ ਲਾਈਨ ਨੂੰ, ਜਿਨ੍ਹਾਂ ਨੇ ਪੂਰੇ ਇੰਡੀਆ ਲੈਵਲ ਦੇ ਵਿੱਚ ਡਾਕਟਰ ਲਾਈਨ ਨੂੰ ਸਵਾਗਤ ਕੀਤਾ। ਲੋਕਡਾਊਨ ਦੇ ਵਿੱਚ ਜਦੋਂ ਪ੍ਰੋਬਲਮ ਆਈ ਸੀਗੀ, ਚੰਗੇ ਚੰਗੇ ਡਾਕਟਰਾਂ ਨੇ ਹੱਥ ਹਿੰਮਤ ਨਹੀਂ ਮਾਰੀ ਔਰ ਚੰਗੇ ਤਰੀਕੇ ਨਾਲ ਜੋੜ ਕੇ ਦੁਨੀਆ ਨੂੰ ਬਹੁਤ ਵਧੀਆ ਇੱਕ ਬਚਾਇਆ। ਤੇ ਕੁਛਾਂ ਦੀ ਕਹਿੰਦੇ ਦੁਖਦਾਈ ਮੌਤ ਹੋਈ, ਬਟ ਜਦੋਂ ਵਾਰੀ ਆਈ ਬਚਾਉਣ ਦੀ, 80% ਤੋਂ ਉੱਪਰ ਲੋਕਾਂ ਨੂੰ ਬਚਾਇਆ ਗਿਆ। ਤੇ ਮੈਂ ਮਾਣ ਨਾਲ ਕਹੂੰਗਾ ਐਦਾਂ ਹੀ ਪੰਜਾਬ ਕਹਿੰਦਾ ਸਾਡਾ ਨਸ਼ਾ ਮੁਕਤ ਹੋਵੇ, ਪੰਜਾਬ ਸਾਡਾ ਜਿੰਦਾਬਾਦ ਰਵੇ, ਜਵਾਨੀਆਂ ਕਹਿੰਦੇ ਮਾਨੀਏ, ਪੰਜਾਬੀ ਹਮੇਸ਼ਾ ਮਾਨੇ। ਤੇ ਮੈਂ ਮਾਣ ਨਾਲ ਕਹੂੰਗਾ ਉਹਨਾਂ ਚੋਂ ਇੱਕ ਐਸੇ ਸ਼ਖਸ ਨੂੰ ਮਨਾਉਣ ਚੱਲਣਾ ਜਿਨ੍ਹਾਂ ਨੇ ਪੰਜਾਬ 'ਚ ਬੈਠ ਕੇ ਪਿੰਡ ਖਾਸ ਲੁਧਿਆਣਾ ਅਹਿਮਦਗੜ੍ਹ ਦੇ ਵਿੱਚ, ਤੇ ਮੈਂ ਮਾਣ welcome ਕਰਾਂਗਾ ਡਾਕਟਰ ਰੋਹੀੜਾ ਜੀ ਦਾ, ਰਾਈਟ ਹੈ ਜੀ?
ਹਾਂਜੀ।
ਤੇ ਭਾਜੀ ਤੁਹਾਡਾ ਇੱਕ welcome ਹੈ। ਤੇ ਕਹਿੰਦੇ ਭਾਜੀ ਮੇਰੇ ਕੋਲ ਤਾਂ ਆਏ ਸੀ ਖਿਡੌਣੇ ਲੈਣ ਬੱਚਿਆਂ ਦੇ, ਤੇ ਕਹਿੰਦੇ ਭਾਜੀ ਮੇਰਾ ਬਹੁਤ ਪਿਆਰਾ ਇੱਕ ਪੇਜ ਵੀ ਬਣਿਆ ਤੇ ਪਿਆਰ ਵੀ ਦਿੰਦੇ ਨੇ ਸਾਰੇ, ਤੇ ਕੁਝ ਜਦੋਂ ਲੋੜ ਪਵੇ ਮੈਂ ਜ਼ਰੂਰ ਰਿਕਮੈਂਡ ਉਹਨਾਂ ਪਰਿਵਾਰਾਂ ਨੂੰ ਕਰਨਾ ਚਾਹੂੰਗਾ। ਅਗਰ ਤੁਹਾਡੇ ਤਕਲੀਫ ਹੈ, ਕੋਈ ਮੁੰਡਾ ਤੁਹਾਡਾ ਦਿੱਕਤ ਵਿੱਚ ਹੈਗਾ ਜਾਂ ਪਰਿਵਾਰ ਦਾ ਕੋਈ ਇੱਦਾਂ ਦਾ ਮੁੱਖੀ ਦਿੱਕਤ 'ਚ ਹੈਗਾ ਜਿਹਨੂੰ ਨਸ਼ਾ ਖਾਂਦਾ ਹੈਗਾ। ਕਹਿੰਦੇ ਨਸ਼ਾ ਉਦੋਂ ਖਾਂਦਾ ਹੈ ਜਦੋਂ ਅਸੀਂ ਬਹੁਤ ਜ਼ਿਆਦਾ ਉਹਦੀ ਡੋਜ਼ ਲੈਂਦੇ ਆ ਜਾਂ ਬਹੁਤ ਅਸੀਂ ਗਲਤ ਇਸਤੇਮਾਲ ਕਰਦੇ ਆ, ਕੁਝ ਸਾਥ ਇੱਦਾਂ ਦਾ ਹੋ ਜਾਂਦਾ ਹੈ ਜਾਂ ਕੁਝ ਸਾਕ ਐਸਾ ਹੋ ਜਾਂਦਾ ਹੈ ਜਿਹਦੇ ਨਾਲ ਦੁਨੀਆਦਾਰੀ ਕਹਿੰਦੇ ਨਾ ਬੰਦੇ ਨੂੰ ਆਪਣੀ ਵਿਛੜਨੀ ਸ਼ੁਰੂ ਹੋ ਜਾਂਦੀ ਹੈ। ਤੇ ਉਹਨਾਂ ਚੋਂ ਇਹ ਬੰਦੇ ਐਸੇ ਹੈਗੇ ਨੇ ਜਿਹੜੇ ਰੱਬ ਦੇ ਬਣੇ ਬਣਾਏ ਬੰਦੇ ਨੇ, ਜਿਹੜੇ ਲੋਕਾਂ ਨੂੰ ਜੋੜ ਕੇ ਲੋਕਾਂ ਦੀ ਤੰਦਰੁਸਤੀ ਦੀ ਕਹਿੰਦੇ ਦੁਆ ਵੀ ਮੰਗਦੇ ਨੇ, ਪਲੱਸ ਉਹਨਾਂ ਨੂੰ ਆਪਣੀ ਦਵਾਈ ਦੇ ਕੇ ਕੁਝ ਫਾਇਦਾ ਵੀ ਕਰਾਉਂਦੇ ਆ ਤਾਂ ਕਿ ਉਹਨਾਂ ਦੇ ਪਰਿਵਾਰਾਂ ਨੂੰ ਵੀ ਕਹਿੰਦੇ ਰਿਲੀਫ ਮਿਲੇ। ਤੇ ਜ਼ਰੂਰ ਮੈਂ ਉਸ ਸ਼ਖਸ ਨੂੰ ਤੁਹਾਡੇ ਰੂਬਰੂ ਕਰ ਰਹੇ ਹਾਂ। ਤੇ ਭਾਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਜੀ ਆਇਆਂ ਨੂੰ ਹੈ।
ਸਤਿ ਸ਼੍ਰੀ ਅਕਾਲ ਜੀ।
ਕੁਝ ਦੋ ਲਾਈਨਾਂ ਜੋ ਮੈਂ ਦੱਸਿਆ ਸੀ, ਨਸ਼ਾ ਪੰਜਾਬ ਬਹੁਤ ਖਾਂਦਾ ਪਿਆ ਤੇ ਆਪਾਂ ਪੰਜਾਬ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ। ਤੁਹਾਡਾ ਵੀ ਬਹੁਤ ਵੱਡਾ ਇੱਕ ਯੋਗਦਾਨ ਹੈਗਾ, ਮੈਂ ਤੁਹਾਡਾ ਪੇਜ ਚੈੱਕ ਕੀਤਾ ਹੈਗਾ ਹੈ।
ਹਾਂਜੀ ਹਾਂ,
ਤੇ ਦੋ ਲਾਈਨਾਂ ਆਪਣੇ ਦੋਸਤਾਂ ਮਿੱਤਰਾਂ ਨੂੰ, ਜਿਹੜੇ ਪਰਿਵਾਰ ਦੇਖਦੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਮੈਂ GurToy ਤੇ ਆਇਆ ਸੀ, ਪਰ ਭਰਾ ਨੇ ਬਹੁਤ ਹੀ ਹਨਾ ਸਤਿਕਾਰ ਦਿੱਤਾ, ਮਾਣ, ਤੇ ਮੈਨੂੰ ਲੱਗਿਆ ਘੱਟ ਗੱਲ ਦੇ ਵਿੱਚ ਹੀ ਕਿ ਪੰਜਾਬ ਲਈ ਦਰਦ ਰੱਖਦੇ ਆ। ਜਿਵੇਂ ਮੈਂ ਦੱਸਣਾ ਚਾਹੁੰਦਾ ਕਿ ਨਸ਼ਾ ਸਾਡਾ ਇੱਕ ਦੁਸ਼ਮਣ ਆ ਹਨਾ, ਅਸੀਂ ਜਿਵੇਂ ਦੁਸ਼ਮਣ ਨੂੰ ਗਲ ਨਹੀਂ ਲਾਉਂਦੇ, ਤਾਂ ਇਹ ਸਾਡੀ ਜ਼ਿੰਦਗੀ ਵੀ ਬਰਬਾਦ ਕਰ ਰਿਹਾ, ਨਾਲ ਨਾਲ ਇਹ ਸਾਡੇ ਪਰਿਵਾਰ ਨੂੰ ਵੀ ਉਜਾੜ ਰਿਹਾ ਤੇ ਇਹ ਪੀੜ੍ਹੀਆਂ ਤੱਕ ਅੱਗੇ ਸਾਫ ਛੱਡ ਦਿੰਦਾ ਹਨਾ। ਇਹਦੇ ਵਿੱਚੋਂ ਨਿਕਲਣਾ ਹੀ ਹਨਾ ਆਪਾਂ ਕਹਿ ਦਈਏ ਭਈ ਇੱਕ ਬਹੁਤ ਵੱਡੀ ਗੱਲ ਆ ਤੇ ਅਸੀਂ ਨਿਕਲ ਸਕਦੇ ਹਾਂ ਹਨਾ। ਜਦੋਂ ਮੇਰੇ ਵਰਗੇ ਇਨਸਾਨ ਉੱਥੋਂ ਉੱਠ ਕੇ ਹਨਾ ਇੱਕ ਡਰੱਗ ਐਡਿਕਟ ਕਾਉਂਸਲਰ ਬਣ ਸਕਦੇ ਨੇ, ਇੱਕ ਡਾਕਟਰੀ ਬਕਾਇਦਾ ਡਿਗਰੀ ਹਨਾ ਹਾਸਲ ਕਰ ਸਕਦੇ ਨੇ, ਅੱਜ ਸਮਾਜ ਦੇ ਵਿੱਚ ਰੂਬਰੂ ਸਾਨੂੰ ਸਮਾਜ ਨੇ ਅਸੈਪਟ ਕੀਤਾ ਹਨਾ। ਇਹ ਨਹੀਂ ਹੈਗਾ ਵੀ ਸਮਾਜ ਨੇ ਮੈਨੂੰ ਗਲ ਨਾਲ ਲਾਇਆ ਤੇ ਤੁਸੀਂ ਕਿਉਂ ਨਹੀਂ ਕਰ ਸਕਦੇ। ਸੋ ਮੈਂ ਇੰਨਾ ਕਹਿਣਾ ਚਾਹੁੰਦਾ, ਮੈਂ ਡਾਕਟਰ ਰੋਹੀੜਾ, ਪਿੰਡ ਖੇੜਾ।
ਭਾਜੀ, ਕੁਝ ਖਾਸ ਕਲਾ, ਇੱਕ ਤਾਂ ਕਹਿੰਦੇ ਨਾ ਗੁਰਬਾਣੀ 'ਚ ਵੀ ਵਰਡ ਹੈਗਾ ਵੀ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਬਸਨਾਮ, ਵੀ ਐਸੀ ਐਸੀ ਚੀਜ਼ਾਂ ਵੀ ਬਣੀਆਂ ਜਿਹੜੀ ਬੰਦੇ ਨੂੰ ਰੋਗ ਰਹਿਤ ਕਰ ਸਕਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਤਾਂ ਤੁਹਾਡੇ ਕੋਲ ਐਸਾ ਕੋਈ ਦਵਾਈ ਹੈਗੀ ਹੈ, ਦਾਰੂ ਕੀ ਹੈਗਾ ਹੈ, ਕਲਾ ਜਿੰਨਾ ਜਿਹੜੇ ਦੇਖਦੇ ਨੇ ਉਹ ਸ਼ਾਇਦ ਤੁਹਾਡੇ ਕੋਲ ਕੋਈ ਨੇੜੇ ਨੇੜੇ ਦੇ ਪਿੰਡ ਦੇ ਬੰਦੇ ਵੀ ਤੁਹਾਡੇ ਕੋਲ ਆ ਸਕਦੇ ਨੇ ਬਈ ਸਾਨੂੰ ਹੱਲ ਕਰਾ ਕੇ ਦਿਓ।
ਹਾਂਜੀ ਸਾਡੇ ਹਾਂਜੀ ਉਹੀ ਦੱਸਣਾ ਚਾਹੁੰਦਾ ਸਰ, ਸਾਡੇ ਕੋਲ ਜਿਹੜੀ ਦਵਾਈ ਹੈ ਜੀ, ਪਹਿਲੀ ਗੱਲ ਤਾਂ ਦੇਖੋ ਗੌਰਮੈਂਟ ਵੱਲੋਂ ਰਜਿਸਟਰਡ ਆ, ਯੂਜ਼ ਤੋਂ ਪਾਸ ਆ ਤੇ GMP certified ਆ। ਇਹ ਬਿਲਕੁਲ ਹੀ ਕੋਈ ਇਹਦੇ ਵਿੱਚ ਹੇਰਫੇਰ ਵਾਲੀ ਗੱਲ ਨਹੀਂ, ਬਿਲਕੁਲ ਯਕੀਨੀ ਗੱਲ ਆ ਕਿ ਉਹ ਪਹਿਲੇ ਦਿਨ ਤੋਂ ਕੰਮ ਕਰਦੀ ਆ, ਸਾਨੂੰ ਕੋਈ ਵੀ ਤੋੜ ਤਕਲੀਫ ਨਹੀਂ ਲੱਗਣ ਦਿੰਦੀ ਹੈ ਨਾ। ਤੇ ਇਹਦਾ ਕੋਰਸ ਵੱਧ ਤੋਂ ਵੱਧ ਜੀ 40 ਦਿਨ ਦਾ, ਤੇ ਘੱਟੋ ਘੱਟ ਹਾਂ ਜੇ ਸਾਡੀ will power strong ਆ ਤਾਂ ਅਸੀਂ 28 ਦਿਨ 'ਚ ਵੀ ਦਵਾਈ ਬੰਦ ਕਰ ਸਕਦੇ ਹਾਂ। ਤੇ ਖਾਸੀਅਤ ਇਹ ਆ ਸਾਡੀ ਦਵਾਈ ਦੀ ਲਤ ਨਹੀਂ ਲੱਗਦੀ। ਇਹ ਨਹੀਂ ਹੈਗਾ ਕਿ ਅਸੀਂ ਨਸ਼ਾ ਛੱਡ ਕੇ ਦਵਾਈ ਦੇ ਉੱਤੇ ਆ ਗਏ।
ਤੁਹਾਡਾ ਜਿਹੜਾ ਪੇਜ ਬਣਿਆ, ਉਹ ਪੇਜ ਦਿਖਾਣਾ ਚਾਹੋਗੇ ਜਿਹੜੀ ਆਡੀਅੰਸ ਨੂੰ ਆਪਣੀ, ਵੀ ਜਿਹਦੇ 'ਚ ਅਗਰ ਤੁਸੀਂ ਨਹੀਂ ਵੀ ਜਾਣਾ ਚਾਹੁੰਦੇ, ਮੈਂ ਜ਼ਰੂਰ ਕਹੂੰਗਾ ਇਸ ਪੇਜ ਨੂੰ ਫੋਲੋ ਕਰ ਲਿਓ ਤਾਂ ਕਿ ਤੁਹਾਨੂੰ ਕੁਛ ਇਹਨਾਂ ਦੀ ਵੀਡੀਓਜ਼ ਤੋਂ ਵੀ ਅਹਿਸਾਸ ਹੋਏਗਾ ਵੀ ਜਿੰਨਾ ਤੁਹਾਡਾ ਬਹੁਤ ਫਾਇਦਾ ਹੋ ਸਕਦਾ ਹੈ।
ਹਾਂਜੀ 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 ਹਾਂਜੀ।
ਤੇ ਭਾਜੀ, ਪੇਜ ਦਾ ਨਾਮ ਨਾਲ ਬੋਲ ਕੇ ਵੀ ਦੱਸ ਦਿਓ।
ਆਪਣਾ ਪੇਜ ਬਣਿਆ ਜੀ ਫੇਸਬੁੱਕ ਤੇ ਡਾਕਟਰ ਰੋਹੀੜਾ ਹਨਾ, ਇੰਸਟਾਗ੍ਰਾਮ ਤੇ ਵੀ ਡਾਕਟਰ ਰੋਹੀੜਾ ਗਾ ਹਨਾ, ਵੀਰ ਕਲੀਨਿਕ ਦੇ ਨਾਮ ਤੇ ਵੀ ਚੱਲਦਾ। ਇਸ ਨੂੰ ਤੁਸੀਂ ਫੋਲੋ ਕਰ ਸਕਦੇ ਹੋ ਤੇ ਦੇਖ ਸਕਦੇ ਹੋ।
ਤੇ ਇਹ ਖਾਸ ਤੁਹਾਡਾ ਜਿਵੇਂ ਆਪਾਂ ਅਹਿਮਦਗੜ੍ਹ ਆਉਂਦੇ ਆ, ਉੱਥੋਂ ਕਿੰਨਾ ਕੁ ਤੁਹਾਡਾ ਪਿੰਡ ਜਿਹੜਾ ਹੈਗਾ ਉੱਧਰੋਂ ਖਾਸ ਕਹੀਏ
ਆਪਣਾ ਬਿਲਕੁਲ ਅਹਿਮਦਗੜ੍ਹ ਦੇ ਵਿੱਚ ਪਹੀੜ ਰੋਡ ਤੇ ਖੇੜਾ ਜੀ, ਅਹਿਮਦਗੜ੍ਹ ਤੋਂ ਮੇਨ ਰੋਡ ਤੋਂ ਹਾਂਜੀ 1 ਕਿਲੋਮੀਟਰ ਹਟਵਾਂ।
ਮਸ਼ਹੂਰ ਹੈ? ਤੇ ਮੈਂ ਜ਼ਰੂਰ ਮੇਰੇ ਜਿਹੜੇ ਪਿਆਰ ਮੁਹੱਬਤ ਵਾਲੇ ਸੱਜਣ ਮਿੱਤਰ ਹੈਗੇ ਨੇ, ਕਹਿੰਦੇ ਕਿਸੇ ਦਾ ਫਾਇਦਾ ਹੋਣਾ ਹੋਵੇ ਨਾ ਤੇ ਕਰਮਾਂ 'ਚ ਲਿਖਿਆ ਹੁੰਦਾ ਹੈ, ਤੇ ਜੇ ਫਾਇਦਾ ਕਰਵਾਉਣਾ ਹੈ ਤਾਂ ਇੱਕ ਕਦਮ ਕਹਿੰਦੇ ਜ਼ਿੰਦਗੀ ਦਾ ਤੁਹਾਨੂੰ ਚੱਲਣਾ ਪੈਣਾ ਹੈ। ਬੰਦਾ 10 ਕਦਮ ਤੁਹਾਡੇ ਲਈ ਚੱਲਣ ਲਈ ਤਿਆਰ ਹੈਗਾ ਹੈ। ਤੇ ਜ਼ਰੂਰ ਮੈਂ ਰਿਕਮੈਂਡ ਕਰਾਂਗਾ ਵੀ ਇੱਕ ਵਾਰੀ ਜ਼ਰੂਰ ਤੁਹਾਨੂੰ ਲੱਗਦਾ ਵੀ ਇੱਕ ਕੋਈ ਨਸ਼ੇ ਰਹਿਤ ਤੁਸੀਂ ਹੁਣ ਪੰਜਾਬ ਨੂੰ ਬਣਾਉਣਾ ਚਾਹੁੰਦੇ ਹੋ, ਤੁਹਾਡੇ ਆਜੂ ਬਾਜੂ ਅੱਗੇ ਪਿੱਛੇ ਕੋਈ ਨਾ ਕੋਈ ਐਸਾ ਕਹਿੰਦੇ ਬਿਮਾਰ ਕੋਈ ਹੋਏਗਾ ਜਿਹਨੂੰ ਤੁਸੀਂ ਸਹੀ ਤਰੀਕੇ ਨਾਲ ਇਲਾਜ ਕਰਵਾ ਸਕਦੇ ਹੋ। ਜੇ ਤੁਹਾਨੂੰ ਨਹੀਂ ਉਸ ਚੀਜ਼ ਦਾ ਰਸਤਾ ਲੱਭ ਰਿਹਾ ਤੇ ਜਰੂਰ ਮੈਂ ਸਰ ਡਾਕਟਰ ਹੀਰਾ ਜੀ ਨੂੰ ਕਹੂੰਗਾ ਇਹਨਾਂ ਦਾ ਹੱਲ ਵੀ ਕਰਾਉਣਾ। ਪਲੱਸ ਜਿਹੜਾ ਕੋਈ ਦੇਖ ਰਿਹਾ ਹੈ, ਇੱਕ ਵਾਰ ਇਹਨਾਂ ਕੋਲ ਹੋ ਕੇ ਵੀ ਆਈਓ, ਦੇਖਣ ਤੋਂ ਪਹਿਲਾਂ ਇਹਨਾਂ ਦਾ ਨੰਬਰ ਵੀ ਮਿਲ ਜਾਏਗਾ। ਪਲੱਸ ਫੇਸਬੁੱਕ ਤੇ ਵੀ ਤੁਸੀਂ ਇਹਨਾਂ ਨੂੰ ਜਾ ਕੇ ਸਰਚ ਕਰ ਸਕਦੇ ਹੋ। ਸਰ, ਇੱਕ ਆਪਣਾ ਲਾਸਟ ਨੰਬਰ ਦੇ ਦਿਓ ਤਾਂ ਕਿ ਤੁਹਾਨੂੰ ਕੋਈ ਨਾ ਕੋਈ ਫੋਨ ਕਰੇ, ਤੰਗ ਕਰੇ, ਕੀ ਕਹਿਣਾ ਚਾਹੋਗੇ?
ਮੇਰਾ ਨੰਬਰ ਆ ਜੀ 9878577874, ਤੇ ਤੁਸੀਂ ਇਸ ਨੂੰ, ਇਹਦੇ ਵਿੱਚ ਖਾਸੀਅਤ ਇਹ ਆ, ਤੁਸੀਂ ਚਾਹੇ ਦਿਨੇ ਚਾਹੇ ਰਾਤ ਨੂੰ ਵੀ ਗੱਲ ਕਰ ਸਕਦੇ ਹੋ।
ਤੇ ਜਰੂਰ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ, ਆਪਣਾ ਇੱਕ ਥੰਬ ਲਾਈਕ ਕਰਕੇ, ਕਹਿੰਦੇ ਨਾ ਉਸ ਫੌਜ ਨੂੰ ਖੜਾ ਕਰ ਸਕਦੇ ਹੋ ਤੇ ਲੋਕਾਂ ਦਾ ਫਾਇਦਾ ਕਰਾ ਸਕਦੇ ਹੋ। ਤੇ ਆਓ ਜਰੂਰ ਇੱਕ ਵਾਰੀ ਵਿਜ਼ਿਟ ਇਹਨਾਂ ਦੇ ਜਾ ਕੇ ਡਾਕਟਰ ਸਾਹਿਬ ਕੋਲ ਮਿਲ ਕੇ ਵੀ ਆਈਏ ਤੇ ਪਲੱਸ ਇੱਕ ਪਿਆਰ ਮੁਹੱਬਤ ਦੀ ਗੱਲਾਂ ਵੀ ਕਰੀਏ। ਤੇ ਜਰੂਰ ਸਤਿ ਸ਼੍ਰੀ ਅਕਾਲ ਕਹਿੰਦੇ ਆ ਤੇ ਆਓ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।